ਅੱਜ ਅਸੀਂ ਪਿੰਡ ਟਾਂਗਰਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਟਾਂਗਰੇ ਦੇ ਵਾਸੀਆਂ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਇੱਥੇ ਵੱਡੀ ਗਿਣਤੀ ਵਿੱਚ ਲੋਕਾਂ ਦੀਆਂ ਵੋਟਾਂ ਕੱਟ ਦਿੱਤੀਆਂ, ਜਿਉਂਦਿਆਂ ਬੰਦਿਆਂ ਦੀਆਂ ਵੋਟਾਂ ਕੱਟ ਦਿੱਤੀਆਂ ਤੇ ਮ੍ਰਿਤਕਾਂ ਦੀਆਂ ਹੈਗੀਆਂ। ਇਸ ਵਾਰੀ ਲੱਗਦਾ ਕਿ ਜਿਹੜੇ ਜਿਉਂਦੇ ਜਾਗਦੇ ਉਹ ਘਰਾਂ ਵਿੱਚ ਬੈਠਣਗੇ ਤੇ ਜਿਹੜੇ ਮ੍ਰਿਤਕ ਆ ਉਹ ਵੋਟਾਂ ਪਾਉਣਗੇ, ਕਿਉਂਕਿ ਇੱਥੇ ਸਾਰੇ ਤੁਹਾਨੂੰ ਵਿਖਾ ਰਹੇ ਹਾਂ ਕਿ ਟਾਂਗਰੇ ਦੇ ਸਾਰੇ ਜਿਹੜੇ ਉਹ ਇਹ ਦੱਸ ਰਹੇ ਆ ਕਿ ਵੱਡੀ ਗਿਣਤੀ ਵਿੱਚ ਹੇਰ ਫੇਰ ਵੋਟਾਂ ਦੀ ਕੀਤੀ ਗਈ ਹੈ। ਜਿਨ੍ਹਾਂ ਦਾ ਵਾਰਡ ਕਿਸੇ ਬੰਨੇ, ਉਹਨਾਂ ਦੀ ਵੋਟ ਹੋਰ ਕਿਸੇ ਬੰਨੇ ਪਾ ਦਿੱਤੀ ਗਈ ਹੈ। ਕਿਸੇ ਦੀਆਂ ਕੱਟ ਦਿੱਤੀਆਂ ਗਈਆਂ, ਪਰਿਵਾਰਾਂ ਦੇ ਪਰਿਵਾਰ ਪੂਰੇ ਵੋਟਾਂ ਜਿਨ੍ਹਾਂ ਦੀਆਂ ਕੱਟੀਆਂ, ਉਹ ਇੱਥੇ ਕੋਈ ਜਾਣਕਾਰੀ ਦੇਣ ਵਾਸਤੇ ਸਾਡੇ ਕੋਲ ਖੜ੍ਹੇ ਆ। ਹੁਣ ਮੈਂ ਬੇਨਤੀ ਕਰਾਂਗਾ ਸਾਬਕਾ ਮਾਸਟਰ ਸਰਦਾਰ ਸਤਨਾਮ ਸਿੰਘ ਜੀ, ਉਹ ਇਹਦੇ ਬਾਰੇ ਦੱਸਣ ਕਿ ਇਹ ਵੋਟਾਂ ਦਾ ਕੀ ਮਸਲਾ ਉਹਨਾਂ ਦੇ ਪਿੰਡ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪ ਜੀ ਨੂੰ ਪਤਾ ਹੀ ਹੈ ਕਿ ਸਰਕਾਰ ਵੱਲੋਂ ਜਿਹੜੀਆਂ ਇਲੈਕਸ਼ਨਾਂ ਸਰਪੰਚਾਂ ਦੀਆਂ, ਜਿਹੜੀਆਂ ਉਹ ਪੰਚਾਇਤੀ ਇਲੈਕਸ਼ਨਾਂ ਜਿਹੜਾ ਉਹ 15 ਤਰੀਕ ਦਿੱਤੀ ਗਈ ਆ। ਸੋ ਉਹਦੇ ਸਬੰਧ ਦੇ ਵਿੱਚ ਸਾਡੇ ਨਗਰ ਦੀਆਂ ਜਿਹੜੀਆਂ ਉਹ ਪਰਿਵਾਰਾਂ ਦੀਆਂ ਪਰਿਵਾਰ, ਜਿੱਦਾਂ ਸਾਡੀਆਂ 10 ਵੋਟਾਂ, 10 ਦੀਆਂ 10 ਹੀ ਕੱਟ ਦਿੱਤੀਆਂ ਗਈਆਂ। ਜਿੰਨੇ ਵੀ ਇਹ ਪਰਿਵਾਰ ਖੜ੍ਹੇ ਆ, ਇਹਨਾਂ ਦੀਆਂ ਕਿਸੇ ਦੀਆਂ ਚਾਰ, ਕਿਸੇ ਦੀਆਂ ਪੰਜ ਵੋਟਾਂ ਜਿਹੜੀਆਂ ਉਹ ਕੱਟ ਕੇ ਦਿੱਤੀਆਂ ਗਈਆਂ ਨੇ। ਸੋ ਸਾਨੂੰ ਇਸ ਗੱਲ ਦਾ ਵੋਟਾਂ ਕੱਟਣ ਦੇ ਉੱਤੇ ਬਹੁਤ ਜ਼ਿਆਦਾ ਰੋਸ ਆ। ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਵੋਟ ਹਰ ਇੱਕ ਦਾ ਹੱਕ ਆ ਪਾਉਣ ਦਾ, ਤਾਂ ਵੋਟ ਪਾਉਣ ਦੇਣੀ ਚਾਹੀਦੀ ਸੀਗੀ। ਲੇਕਿਨ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਇਹਨਾਂ ਨੇ ਐਤਕੀ ਇੰਨੀ ਧੱਕੇਸ਼ਾਹੀ ਕੀਤੀ ਆ ਕਿ ਸਾਡੇ ਜਿਹੜੇ ਆ ਪਰਿਵਾਰਾਂ ਦੇ ਪਰਿਵਾਰ, ਕਿਉਂਕਿ ਵੋਟ ਜਿਹੜੀ ਕਟਾਉਣੀ ਆ, ਇਹ ਇੱਕ ਹਿਸਾਬ ਨਾਲ ਪਿੰਡ ਦੇ ਵਿੱਚੋਂ ਬੇਦਖਲ ਕਰਨ ਵਾਲੀ ਗੱਲ ਆ। ਸੋ ਸਾਨੂੰ ਇਹ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਹੋਇਆ। ਅਸੀਂ ਇਹ ਧੱਕਾ ਜਿਹੜਾ ਵਾ ਉਹ ਨਹੀਂ ਸਹਾਰਨ ਕਰਾਂਗੇ। ਸਾਨੂੰ ਜਿੱਥੋਂ ਤੱਕ ਵੀ ਜਿਹੜੀ ਲੜਾਈ ਆ ਆਪਣੇ ਹੱਕਾਂ 'ਤੇ ਲੜਨੀ ਪਈ, ਅਸੀਂ ਜ਼ਰੂਰ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।